ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਪਾਓਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਲੇਡੀਜ਼ ਕੋਟੀ ਸਵੈਟਰ, ਜੈਕਟ ਨਾ, ਜੈਂਟਸ ਕੋਟੀ ਸਵੈਟਰ ਦੇ ਵਿੱਚ ਘੱਟ ਸੋਹਣਾ ਲੱਗਦਾ। ਲੇਡੀਜ਼ ਔਰ ਬੱਚਿਆਂ ਦੇ ਕੋਟੀ ਸਵੈਟਰ ਲਈ ਇਹ ਜ਼ਿਆਦਾ ਵਧੀਆ ਡਿਜ਼ਾਈਨ ਆ। ਬਣਾਉਣਾ ਵੀ ਬਹੁਤ ਜ਼ਿਆਦਾ ਆਸਾਨ ਆ, ਹਰ ਕੋਈ ਆਸਾਨੀ ਦੇ ਨਾਲ ਇਸ ਨੂੰ ਬਣਾ ਸਕਦਾ। ਇਸ ਨੂੰ ਬਣਾਉਣ ਦੇ ਲਈ ਕੁੰਡੇ ਆਪਾਂ ਨੇ ਲੈਣੇ ਨੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ, ਚਾਰ ਫਿਰ ਚਾਰ ਫਿਰ ਚਾਰ, ਪਲੱਸ ਦੋ ਕੁੰਡੇ ਵੱਧ ਰੱਖਣੇ ਆ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਜਿਸ ਤਰ੍ਹਾਂ ਇੱਥੋਂ ਪਹਿਲੀ ਸਿਲਾਈ ਬਣਾਈ, ਉਸ ਤਰ੍ਹਾਂ ਆਪਾਂ ਉਰੋਂ ਪਹਿਲੀ ਸਿਲਾਈ ਤੋਂ ਹੀ ਸਟਾਰਟ ਕਰਾਂਗੇ। ਪਹਿਲਾ ਕੁੰਡਾ ਉਤਾਰਨਾ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰਲੀ ਸਾਈਡ ਕਰਨਾ, ਸਿਲਾਈ ਤੇ ਇਸ ਤਰ੍ਹਾਂ ਵਲ ਪਾਉਣਾ। ਫਿਰ ਇਹਨਾਂ ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਤੇ ਲੈਣਾ, ਇਸ ਤਰ੍ਹਾਂ। ਫਿਰ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਬੈਕ ਸਾਈਡ ਤੋਂ ਦੋ ਦਾ ਇੱਕ ਕਰ ਦੇਣਾ। ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਇਸ ਤਰ੍ਹਾਂ ਵਲ ਪਾਉਣਾ, ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਤੇ ਲੈਣਾ ਔਰ ਇਹਨਾਂ ਦਾ ਬੈਕ ਸਾਈਡ ਤੋਂ ਇੱਕ ਕਰ ਦੇਣਾ। ਧਾਗਾ ਆਪਣੇ ਵੱਲ ਕਰਨਾ, ਦੋ ਕੁੰਡਿਆਂ ਦਾ ਸੌਰੀ ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਸਿਲਾਈ ਤੇ ਵਲ ਪਾਉਣਾ, ਦੋ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਤੇ ਲੈਣਾ, ਫਿਰ ਉਹਨਾਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ। ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਸਿਲਾਈ ਤੇ ਵਲ ਪਾਉਣਾ, ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਤੇ ਲੈਣਾ, ਫਿਰ ਉਹਨਾਂ ਨੂੰ ਬੈਕ ਸਾਈਡ ਤੋਂ ਇੱਕ ਕਰ ਦੇਣਾ। ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਸਿਲਾਈ ਤੇ ਵਲ ਪਾਉਣਾ, ਇਸ ਤਰ੍ਹਾਂ ਕੁੰਡਿਆਂ ਨੂੰ ਸਿਲਾਈ ਤੇ ਲੈਣਾ, ਫਿਰ ਬੈਕ ਸਾਈਡ ਤੋਂ ਇਹਨਾਂ ਦਾ ਇੱਕ ਕਰ ਦੇਣਾ। ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ। ਲਾਸਟ ਵਾਲਾ ਮੈਂ ਸਿੱਧਾ ਬਣਾ ਰਹੀ ਹਾਂ, ਤੁਸੀਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਬੈਕ ਸਾਈਡ ਤੋਂ ਡਿਜ਼ਾਈਨ ਦੀ ਦੂਜੀ ਸਿਲਾਈ ਆ। ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸਦੇ ਆ, ਉਸੇ ਤਰ੍ਹਾਂ ਦੇ ਆਪਾਂ ਨੇ ਬਣਾਉਣੇ ਆ। ਜਿਹੜੇ ਉੱਧਰ ਪੁੱਠੇ ਬਣਾਏ ਆ, ਉਹਨਾਂ ਨੂੰ ਸਿੱਧੇ ਬਣਾਵਾਂਗੇ। ਜਿਨ੍ਹਾਂ ਤੇ ਆਪਾਂ ਨੇ ਡਿਜ਼ਾਈਨ ਪਾਇਆ, ਉਹਨਾਂ ਨੂੰ ਦੋਨਾਂ ਨੂੰ ਪੁੱਠੇ ਬਣਾਵਾਂਗੇ। ਜਾਲੀ ਵਾਲਾ ਵੀ ਪੁੱਠਾ ਔਰ ਦੂਜਾ ਵੀ ਪੁੱਠਾ। ਇਸ ਤਰ੍ਹਾਂ ਡਿਜ਼ਾਈਨ ਵਾਲਾ ਵੀ ਪੁੱਠਾ ਔਰ ਜਾਲੀ ਵਾਲਾ ਵੀ ਪੁੱਠਾ।
ਉਹ ਆਪਣੇ ਬੰਦੇ ਮਿਲ ਜੂਗੀ।
ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ। ਡਿਜ਼ਾਈਨ ਦੀ ਦੂਜੀ ਸਿਲਾਈ ਬੈਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਕੰਪਲੀਟ ਕਰਨੀ ਹੈ। ਚਾਰ ਸਿਲਾਈਆਂ ਦਾ ਡਿਜ਼ਾਈਨ ਆ, ਦੋ ਆਪਾਂ ਬਣਾ ਚੁੱਕੇ ਹਾਂ, ਦੋ ਸਿਲਾਈਆਂ ਹੋਰ ਪੈਣਗੀਆਂ। ਇਸ ਤਰ੍ਹਾਂ ਇੱਕ ਡਿਜ਼ਾਈਨ ਬਣ ਗਿਆ। ਡਿਜ਼ਾਈਨ ਸੇਮ ਹੋਊਗਾ, ਬਸ ਉਹਦੀ ਜਗ੍ਹਾ ਚੇਂਜ ਹੋ ਜਾਂਦੀ ਹੈ। ਪਹਿਲਾ ਕੁੰਡਾ ਉਤਾਰਿਆ, ਧਾਗਾ ਆਪਣੇ ਵੱਲ ਕੀਤਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕੀਤਾ। ਹੁਣ ਪਹਿਲਾਂ ਆਪਾਂ ਇੱਥੇ ਜਾਲੀ ਪਾਈ ਸੀ, ਹੁਣ ਇਹਨਾਂ ਨੂੰ ਇਸ ਤਰ੍ਹਾਂ ਹੀ ਦੋ ਦਾ ਇੱਕ ਕਰ ਦੇਣਾ ਤੀਜੀ ਸਿਲਾਈ ਦੇ ਵਿੱਚ ਇਸ ਤਰ੍ਹਾਂ। ਫਿਰ ਧਾਗਾ ਆਪਣੇ ਵੱਲ ਕਰਨਾ, ਜਾਲੀ ਪਾਉਣੀ, ਦੋ ਕੁੰਡੇ ਪੁੱਠੇ ਬਣਾਉਣੇ। ਠੀਕ ਹੈ ਜੀ। ਧਾਗਾ ਬਾਹਰ ਨੂੰ ਕਰਨਾ, ਦੋ ਕੁੰਡਿਆਂ ਦਾ ਇਸ ਤਰ੍ਹਾਂ ਇੱਕ ਕਰ ਦੇਣਾ, ਧਾਗਾ ਆਪਣੇ ਵੱਲ ਕਰਨਾ, ਇਸ ਤਰ੍ਹਾਂ ਜਾਲੀ ਪਾਉਣੀ, ਦੋ ਕੁੰਡਿਆਂ ਦਾ ਸੌਰੀ ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ, ਧਾਗਾ ਆਪਣੇ ਵੱਲ ਕਰਨਾ, ਜਾਲੀ ਪਾਉਣੀ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ, ਧਾਗਾ ਅੰਦਰ ਨੂੰ ਕਰਨਾ, ਵਲ ਪਾਉਣਾ ਸਿਲਾਈ ਤੇ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਬਾਹਰ ਨੂੰ ਕਰਨਾ, ਦੋ ਕੁੰਡਿਆਂ ਦਾ ਇੱਕ ਕਰ ਦੇਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਸਿਲਾਈ ਤੇ ਵਲ ਪਾਉਣਾ, ਦੋ ਕੁੰਡੇ ਪੁੱਠੇ ਬਣਾਉਣੇ। ਲਾਸਟ ਵਾਲਾ ਸਿੱਧਾ ਪੁੱਠਾ ਜਿੱਦਾਂ ਮਰਜ਼ੀ ਬਣਾ ਲਓ। ਬੈਕ ਸਾਈਡ ਤੇ ਡਿਜ਼ਾਈਨ ਦੀ ਚੌਥੀ ਸਿਲਾਈ ਹੈ। ਪਹਿਲਾ ਕੁੰਡਾ ਉਤਾਰਨਾ, ਧਾਗਾ ਪਿੱਛੇ ਕਰਨਾ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਨੂੰ ਕਰਨਾ, ਦੋ ਕੁੰਡੇ ਪੁੱਠੇ, ਜਾਲੀ ਵਾਲਾ ਵੀ ਪੁੱਠਾ ਤੇ ਦੂਜਾ ਵੀ। ਇਸ ਤਰ੍ਹਾਂ ਦੋ ਸਿੱਧੇ ਦੋ ਪੁੱਠੇ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਹਰ ਕੋਈ ਆਸਾਨੀ ਨਾਲ ਇਹਨੂੰ ਬਣਾ ਸਕਦਾ। ਉਮੀਦ ਕਰਾਂਗੇ ਕਿ ਤੁਹਾਨੂੰ ਜਿਹੜਾ ਡਿਜ਼ਾਈਨ ਪਸੰਦ ਆਇਆ ਹੋਊਗਾ। ਚਾਰ ਸਿਲਾਈਆਂ ਦਾ ਡਿਜ਼ਾਈਨ ਆ, ਡਿਜ਼ਾਈਨ ਦੋ ਹੀ ਸਿਲਾਈਆਂ ਦਾ, ਪਰ ਐਂ ਵੀ ਜਗ੍ਹਾ ਚੇਂਜ ਹੋ ਜਾਂਦੀ ਹੈ ਡਿਜ਼ਾਈਨ ਦੀ, ਤਾਂ ਕਰਕੇ ਚਾਰ ਸਿਲਾਈਆਂ ਦਾ ਵਿੱਚ ਆਪਾਂ ਨੂੰ ਇਹ ਕੰਪਲੀਟ ਕਰਨਾ ਪੈਂਦਾ।
ਚਲੋ।
ਹੈਂ? ਇੱਧਰ ਵਾਲਾ ਇੱਧਰ ਵਾਲਾ ਨੀਚੇ ਦਾ ਦੀਦੀ, ਇੱਧਰ ਵਾਲਾ ਨੀਚੇ ਦਾ।
ਚਾਰ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਡਿਜ਼ਾਈਨ ਆ ਜਿਹੜਾ ਆਪਣਾ ਬਣ ਗਿਆ,
ਇੱਧਰ ਵਾਲਾ ਨੀਚੇ ਵਾਲਾ।
ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਸ ਤਰ੍ਹਾਂ ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ।
ਇੱਧਰ ਵਾਲਾ ਤੂੰ ਚੱਲ। ਠੀਕ ਆ।
ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ, ਸੌਖਾ ਔਰ ਪੋਲਾ ਪੋਲਾ ਜਿਹਾ ਡਿਜ਼ਾਈਨ ਹੈ। ਇਸ ਤਰ੍ਹਾਂ ਲੱਗਦਾ ਵੀ ਕਰੋਸ਼ੀਏ ਨਾਲ ਬਣਿਆ ਹੁੰਦਾ ਜਿੱਦਾਂ, ਵਿੱਚ ਵਿੱਚ ਬਸ ਜਾਲੀ ਪੈਂਦੀ ਹੈ। ਮਿਲਦੇ ਹਾਂ ਜੀ ਕਿਸੇ ਨਵੇਂ ਡਿਜ਼ਾਈਨ ਦੇ ਨਾਲ।